ਆਮ ਆਦਮੀ ਪਾਰਟੀ ਵੱਲੋਂ ਹੁਣ ਤੋਂ ਹੀ ਸਰਕਾਰੀ ਸਕੂਲਾਂ ਦੇ ਦੌਰੇ ਕਰਕੇ ਉੱਥੋਂ ਦੀਆਂ ਮੁਸ਼ਕਲਾਂ ਨੂੰ ਨੋਟ ਕੀਤਾ ਜਾ ਰਿਹਾ ਹੈ। ਅੱਜ ਅੰਮ੍ਰਿਤਸਰ ਦੇ ਵਾਰਡ ਨੰਬਰ 59 ਦੇ ਸਕੂਲਾਂ ਵਿੱਚ ਕੀਤੇ ਦੌਰੇ ਦੌਰਾਨ ਭਰਾੜੀਵਾਲ ਸਕੂਲ ਵਿੱਚ ਬਹੁਤ ਸਾਰੀਆਂ ਕਮੀਆਂ ਦੇਖਣ ਨੂੰ ਮਿਲੀਆਂ। ਇਸ ਮੌਕੇ ਤੇ ਪੰਜਾਬੀ ਪੇਰੈਂਟਸ ਐਸੋਸੀਏਸ਼ਨ ਦੇ ਨੁਮਾਇੰਦੇ ਵੀ ਮੌਜੂਦ ਸਨ। ਫਿਲਹਾਲ ਆਮ ਆਦਮੀ ਪਾਰਟੀ ਦੇ ਹਲਕਾ ਕੇਂਦਰੀ ਦੇ ਵਲੰਟੀਅਰਾਂ ਨੇ ਭਰੋਸਾ ਦਿੱਤਾ ਹੈ ਕਿ ਉਹਨਾਂ ਦੀ ਸਰਕਾਰ ਬਣਨ ਤੇ ਦਿੱਲੀ ਦੀ ਤਰਜ਼ ਤੇ ਪੰਜਾਬ ਦੇ ਸਕੂਲਾਂ ਦਾ ਵੀ ਸੁਧਾਰ ਕੀਤਾ ਜਾਵੇਗਾ।
ਕੌਰ ਹੈ ਜੀ, ਮੈਂ ਸਰਕਾਰੀ ਐਲੀਮੈਂਟਰੀ ਸਕੂਲ ਭਰਾੜੀਵਾਲ ਦੀ ਹੈੱਡ ਟੀਚਰ ਹਾਂ ਜੀ। ਤੇ ਇਸ ਸਕੂਲ ਦੀ ਇਹ ਮੁਸ਼ਕਲ ਹੈ ਕਿ ਇੱਕ ਤੇ ਪਾਣੀ ਦੀ ਮੁਸ਼ਕਲ ਹੈ, ਮਤਲਬ ਸਾਫ਼ ਪਾਣੀ ਨਹੀਂ ਹੈਗਾ। ਅਸੀਂ ਮਸ਼ੀਨ ਲਵਾਈ ਹੈ ਤੇ ਪਰ ਉਹਦਾ ਫਿਲਟਰ ਜਿਹੜਾ ਵਾ ਉਹ ਵੀ ਕੰਮ ਕਰਦਾ, ਪਰ ਉਹ ਪੂਰੀ ਤਰ੍ਹਾਂ ਪਾਣੀ ਸਾਫ਼ ਨਹੀਂ ਹੋ ਰਿਹਾ। ਤੇ ਸਾਡੀ ਇਹ ਦੂਜੀ ਮੁਸ਼ਕਲ ਹੈ ਜੀ, ਬਾਹਰ ਕੂੜੇ ਦੀ ਹੈ। ਤੇ ਬਾਹਰ ਸਕੂਲ ਦੇ ਨਾਲ ਅਸੀਂ ਬਹੁਤ ਵਾਰੀ ਲਿਖ ਕੇ ਦੇ ਚੁੱਕੇ ਹਾਂ ਤੇ ਆਪਣਾ ਕੌਂਸਲਰ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਤੇ ਇਹ ਚੁੱਕ ਕੇ ਲੈ ਜਾਂਦੇ ਆ, ਪਰ ਉਹ ਉਸੇ ਤਰ੍ਹਾਂ ਹੀ ਫੇਰ ਅਗਲੇ ਦਿਨ ਲੱਗ ਜਾਂਦਾ। ਇਹ ਜਿਹੜਾ ਸਮੱਸਿਆ ਜਿਹੜੀ ਆ ਇਹ ਕੀਤੀ। ਤੀਸਰੀ ਸਮੱਸਿਆ ਸਾਡੀ ਆ ਨੀਵੀਂ ਗਰਾਊਂਡ ਦੀ ਆ ਜੀ, ਪਾਣੀ ਖੜ੍ਹਾ ਹੋ ਜਾਂਦਾ ਤੇ ਆ ਸਕੂਲ ਦੇ ਜਿਵੇਂ ਪਰਨਾਲੇ ਆ, ਉਹ ਵੀ ਪਾਣੀ ਇੱਥੇ ਆਉਣਾ, ਸਾਡਾ ਆਪਣਾ ਪਾਣੀ ਵੀ ਤੇ ਮੀਂਹ ਦਾ ਪਾਣੀ ਵੀ, ਤੇ ਕਾਫੀ ਮਤਲਬ ਛੱਪੜ ਦੇ ਲੱਗ ਜਾਂਦਾ, ਬੜੀ ਮੁਸ਼ਕਲ ਹੁੰਦੀ ਹੈ। ਇਹ ਅਸੀਂ ਚਾਹੁੰਦੇ ਹਾਂ ਵੀ ਮਤਲਬ ਗਰਾਊਂਡ ਜਿਹੜੀ ਆ ਉੱਚੀ ਕੀਤੀ ਜਾਵੇ।
ਹੈ ਕਿ ਮੇਰਾ ਨਾਮ ਬਲਰਾਜ ਸਿੰਘ ਕਾਲਾ, ਵਾਰਡ ਨੰਬਰ 59 ਸੈਂਟਰ ਹਲਕੇ ਤੋਂ ਅਸੀਂ ਹੈਗੇ ਹਾਂ। ਅਸੀਂ ਆਪਣੇ ਸਕੂਲ ਜਿੰਨੇ ਵੀ ਆ ਸਾਡੇ ਇਲਾਕੇ ਦੇ ਵਿੱਚ, ਅਸੀਂ ਸਰਕਾਰੀ ਸਕੂਲਾਂ ਦਾ ਦੌਰਾ ਕਰ ਰਹੇ ਹਾਂ ਔਰ ਜੋ ਸਕੂਲਾਂ ਦੇ ਵਿੱਚ ਸਮੱਸਿਆ ਨੇ, ਇਸ ਸਕੂਲ ਦੇ ਵਿੱਚ ਬਹੁਤ ਵੱਡੀਆਂ ਸਮੱਸਿਆ। ਇੱਕ ਤੇ ਸਭ ਤੋਂ ਵੱਡੀ ਸਮੱਸਿਆ ਇਸ ਗਰਾਊਂਡ ਦੀ, ਜਦੋਂ ਬਾਰਿਸ਼ ਹੋ ਜਾਂਦੀ ਆ, ਬੱਚਿਆਂ ਨੂੰ ਵਿੱਚੋਂ ਲੰਘ ਕੇ ਆਉਣਾ ਪੈਂਦਾ, ਪਾਣੀ ਦਾ ਛੱਪੜ ਲੱਗ ਜਾਂਦਾ, ਜਿਸ ਤਰ੍ਹਾਂ ਮੈਡਮ ਹੋਣਾਂ ਨੇ ਦੱਸਿਆ। ਔਰ ਇੱਥੇ ਪਾਣੀ ਪੀਣ ਦਾ ਕੋਈ ਪ੍ਰਬੰਧ ਨਹੀਂ ਹੈ ਖਾਸ, ਫਿਲਟਰ ਮਤਲਬ ਕਿ ਪ੍ਰੋਪਰ ਨਹੀਂ ਹੈ ਇਹਨਾਂ ਦਾ ਕੰਮ ਕਰ ਰਿਹਾ। ਅੱਜ ਕੱਲ੍ਹ ਕੇ ਪਾਣੀ ਬਹੁਤ ਗੰਦਾ ਹੋ ਚੁੱਕਾ ਪੰਜਾਬ ਦੇ ਅੰਦਰ, ਇਸ ਕਰਕੇ ਫਿਲਟਰ ਜ਼ਰੂਰੀ ਆ। ਔਰ ਸਕੂਲ ਦੀ ਰਿਪੇਅਰ ਹੋਣ ਵਾਲੀ ਕਾਫੀ, ਸਕੂਲ ਦੇ ਬਾਹਰ ਕੂੜੇ ਦਾ ਢੇਰ ਲੱਗਿਆ ਹੈ, ਉਹ ਵੀ ਤੁਸੀਂ ਦੇਖਿਆ ਹੋਣਾ। ਔਰ ਅਸੀਂ ਬਾਕੀ ਸਕੂਲ ਦੇ ਬੱਚਿਆਂ ਤੋਂ ਦੇਖ ਰਹੇ ਹਾਂ, ਉੱਥੇ ਪਾਣੀ ਪੀ ਰਹੇ ਸੀ ਬੱਚੇ, ਥੱਲੇ ਉਹਨਾਂ ਦੀ ਪਾਈਪ ਤੱਕ ਨਹੀਂ ਲੱਗੀ ਹੋਈ, ਥੱਲੇ ਛਿੱਟਾਂ ਸਾਰੀਆਂ ਗੰਦੇ ਪਾਣੀ ਦੀਆਂ ਬੱਚਿਆਂ ਦੇ ਉੱਪਰ ਕੱਪੜਿਆਂ ਦੇ ਪੈਂਦੀਆਂ ਔਰ ਬੱਚਿਆਂ ਨੂੰ ਬੜੀਆਂ ਇਹੋ ਜਿਹੀਆਂ ਸਮੱਸਿਆ ਆ ਰਹੀਆਂ। ਔਰ ਸਭ ਤੋਂ ਵੱਡੀ ਸਮੱਸਿਆ ਸਾਡੇ ਭਰਾੜੀਵਾਲ ਸਕੂਲ ਦੇ ਵਿੱਚ ਅਸੀਂ ਖੜ੍ਹੇ ਹਾਂ, ਇਸ ਸਕੂਲ ਦੀ ਸਭ ਤੋਂ ਵੱਡੀ ਸਾਨੂੰ ਇਲਾਕੇ ਵਾਲਿਆਂ ਨੂੰ ਇਹ ਸਮੱਸਿਆ ਹੈ ਕਿ ਇਹ ਸਕੂਲ ਪਲੱਸ 2 ਤੱਕ ਹੋਣਾ ਚਾਹੀਦਾ। ਉਹਦਾ ਕਾਰਨ ਹੈ ਕਿ ਸਾਡੀਆਂ ਜਿਹੜੀਆਂ ਬੱਚੀਆਂ ਨੇ ਉਹ 8ਵੀਂ ਤੋਂ ਬਾਅਦ ਬਾਹਰ ਸ਼ਹਿਰਾਂ 'ਚ ਪੜ੍ਹਨ ਜਾਂਦੀਆਂ, ਉਹਨਾਂ ਨੂੰ ਥੋੜ੍ਹੀ ਦਿੱਕਤ ਹੁੰਦੀ ਆ। ਇਸ ਕਰਕੇ ਸਰਕਾਰੀ ਸਕੂਲ ਜਿਹੜਾ ਸਾਡਾ ਪਲੱਸ 2 ਤੱਕ ਕੀਤਾ ਜਾਵੇ। ਧੰਨਵਾਦ ਜੀ।
ਮੈਂ ਆਮ ਆਦਮੀ ਪਾਰਟੀ ਤੋਂ ਹਾਂ, ਦਿਵਿਆ ਖਿੰਦਰੀ। ਮੈਂ ਵੀ ਇਸ ਸਕੂਲ ਦੀ ਹਾਲਤ ਦੇਖ ਰਹੀ ਹਾਂ। ਸਰ ਨੇ ਸਾਨੂੰ ਬੁਲਾਇਆ ਸੀ ਆਪਣੇ ਨਾਲ, ਬਟ ਇਸ ਸਕੂਲ ਦੇ ਵਿੱਚ ਦੇਖ ਕੇ, ਹਾਲਤ ਦੇਖ ਕੇ ਸਾਨੂੰ ਖੁਦ ਨੂੰ ਦੁੱਖ ਮਹਿਸੂਸ ਹੋ ਰਿਹਾ ਹੈ। ਇਹਦੇ ਨਾਲ ਨਾਲ ਮੈਂ ਆਪਣੀ ਐਨਜੀਓ ਦੇ ਨਾਲ ਵੀ ਜੁੜੀ ਹੋਈ ਹਾਂ। ਸਾਡੀ ਆਪਣੀ ਐਨਜੀਓ ਵੀ ਹੈ, ਪੀਪੀਏ, ਪੰਜਾਬ ਪੇਰੈਂਟਸ ਐਸੋਸੀਏਸ਼ਨ, ਤੇ ਉਹ ਇਹ ਸਾਡੇ ਪ੍ਰੈਜ਼ੀਡੈਂਟ ਮਿਸਟਰ ਗਿੱਲ, ਤੇ ਅਸੀਂ ਵੀ ਹੁਣ ਇਹਦੇ ਵਿੱਚ ਆ ਕੇ ਕੁਛ ਨਾ ਕੁਛ ਜ਼ਰੂਰ ਕਰਾਂਗੇ ਤੇ ਅਸੀਂ ਆਪਣੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਸਰਕਾਰ ਦੇ ਨਾਲ ਮਿਲ ਕੇ ਆਪਣਾ ਕੰਮ ਜ਼ਰੂਰ ਬਣਾ।
ਹਾਂਜੀ ਸਰ, ਮੇਰਾ ਨਾਮ ਅਨਿਲ ਮਹਾਜਨ, ਮੈਂ ਆਮ ਆਦਮੀ ਪਾਰਟੀ ਤੋਂ ਹੈਗਾ। ਸਾਡੇ ਕਾਲੇ ਭਾਜੀ ਹੈਗੇ ਨੇ, ਇਹਨਾਂ ਨੇ ਸਾਨੂੰ ਆਪਣੇ ਇਲਾਕੇ 'ਚ ਬੁਲਾਇਆ ਹੋਇਆ। ਇਹ ਵਾਰਡ ਹੈਗੀ 59 ਨੰਬਰ ਵਾਰਡ। 59 ਨੰਬਰ ਵਾਰਡ ਬਸ ਸੈਂਟਰ ਹਲਕੇ ਦੀ ਵਾਰਡ ਹੈ, ਜਿਸ ਵਾਰਡ ਵਿੱਚ ਆਪਣਾ ਗੋਲਡਨ ਟੈਂਪਲ ਦਰਬਾਰ ਸਾਹਿਬ ਹੈਗਾ। ਤੇ ਤੁਸੀਂ ਇਹ ਸਕੂਲ ਦੀ ਹਾਲਤ ਦੇਖੋ, ਜਿਹਨੂੰ ਅਸੀਂ ਸਮਾਰਟ ਸਿਟੀ ਕਹਿੰਦੇ ਆ, ਦਰਬਾਰ ਸਾਹਿਬ, ਇੱਕ ਬੰਦਾ ਦਰਬਾਰ ਸਾਹਿਬ ਜਾ ਕੇ ਖੜਾ ਹੋ ਜੇ ਤਾਂ ਇਮੇਜਿਨ ਕਰੇ ਇਸ ਸਕੂਲ ਦੀ ਦਸ਼ਾ ਨੂੰ, ਜਿੱਥੇ ਬੱਚੇ ਪਾਣੀ ਪੀ ਰਹੇ ਨੇ, ਪਾਣੀ ਵਾਲੀ ਜਗ੍ਹਾ ਤੇ ਕਾਈ ਲੱਗੀ ਸਾਰੇ ਪਾਸੇ, ਜਿਹੜੀ ਪਾਣੀ ਦੀ ਪੈਪ ਹੈ ਉਹ ਇੱਟਾਂ ਦੀ ਸਪੋਰਟ ਲੱਗੀ ਹੈ ਉਹਨੂੰ। ਜਿਹੜੀ ਰਸੋਈ ਦੇਖ ਰਹੇ ਆ, ਸਾਰੀ ਸਲਾਬ ਨਾਲ ਭਰੀ ਹੋਈ ਹੈ। ਗਰਾਊਂਡ ਦਾ ਹਾਲ ਹੈ ਕਿ ਘਾਹ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਇੱਥੋਂ ਅਸੀਂ ਸੋਚ ਸਕਦੇ ਹਾਂ ਕਿ ਅਸੀਂ ਜਿਹੜੀ ਸਮਾਰਟ ਸਿਟੀ ਕਹਿੰਦੇ ਆ, ਕਲੀਨ ਸਿਟੀ ਕਹਿੰਦੇ ਆ, ਮੋਦੀ ਜੀ ਐਡੇ ਐਡੇ ਵੱਡੇ ਵੱਡੇ ਭਾਸ਼ਣ ਦਿੰਦੇ ਨੇ, ਅਸੀਂ ਕਿੱਥੇ ਖਲੋਤੇ ਆ? ਧਰਮ ਦੇ ਨਾਂ ਤੇ ਲੋਕਾਂ ਕੋਲ ਵੋਟ ਮੰਗਦੇ ਨੇ ਤੇ ਇੱਕ ਦਰਬਾਰ ਸਾਹਿਬ ਦਾ, ਜਿਹੜਾ ਦਰਬਾਰ ਸਾਹਿਬ ਦਾ ਹਲਕਾ ਵਾ, ਇੱਥੋਂ 2 ਕਿਲੋਮੀਟਰ ਤੇ ਦਰਬਾਰ ਸਾਹਿਬ ਹੈਗਾ ਵਾ, ਤੇ ਇੱਥੇ ਇਹ ਹਾਲ ਹੈ। ਬੜਾ ਦੁੱਖ ਹੁੰਦਾ ਹੈ ਕਿ ਸਾਡੀ ਸਰਕਾਰਾਂ ਗੱਲਾਂ ਤੇ ਬੜੀ ਬੜੀ ਵੱਡੀਆਂ ਕਰਦੀ ਹੈ ਤੇ ਬਟ ਰਿਐਲਿਟੀ ਵਿੱਚ ਪੂਰਾ ਜ਼ੀਰੋ ਹੀ ਹੈ। ਬਸ ਇਹੀ ਗੱਲ ਕਹਾਂਗਾ ਸਰ, thank you.
Aam party ਵੱਲੋਂ ਅਸੀਂ ਸਾਰੇ ਵਲੰਟੀਅਰ ਇਕੱਠੇ ਹੋਏ ਹਾਂ ਕਾਲੇ ਭਾਜੀ ਦੀ ਵਾਰਡ ਦੇ ਵਿੱਚ। ਅਸੀਂ ਦੇਖਣ ਆਏ ਹਾਂ ਕਿ ਸਕੂਲ ਦੇ ਵਿੱਚ ਕਿੰਨੀ ਪਰੇਸ਼ਾਨੀ ਆ ਰਹੀ ਹੈ ਬੱਚਿਆਂ ਨੂੰ, ਇੱਥੋਂ ਤੱਕ ਕਿ ਪੀਣ ਦਾ ਪਾਣੀ ਵੀ ਪ੍ਰੋਵਾਈਡ ਨਹੀਂ ਸਹੀ ਹੋ ਰਿਹਾ ਬੱਚਿਆਂ ਨੂੰ। ਅਸੀਂ ਵਾਅਦਾ ਕਰਦੇ ਹਾਂ ਕਿ ਸਾਡੀ ਸਰਕਾਰ ਆਉਣ ਤੇ 11 ਤਰੀਕ ਤੋਂ ਬਾਅਦ ਅਸੀਂ ਵੱਧ ਤੋਂ ਵੱਧ ਹੋ ਕੇ ਅਸੀਂ ਬੱਚਿਆਂ ਦੀ ਮੁਸ਼ਕਲਾਂ ਦੂਰ ਕਰਾਂਗੇ। ਸਕੂਲ ਦੇ ਵੱਲ ਜ਼ਿਆਦਾ ਸਾਡਾ ਧਿਆਨ ਹੋਏਗਾ। ਇਹ ਸਾਡੇ ਮੈਨੀਫੈਸਟੋ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੈਗਾ ਕਿ ਸਰਕਾਰ ਆਉਣ ਤੋਂ ਬਾਅਦ ਅਸੀਂ ਸਕੂਲਾਂ ਵੱਲ ਪੂਰੇ ਦਿਲੋਂ ਜਾਨ ਨਾਲ ਧਿਆਨ ਦੇਵਾਂਗੇ।
ਮੇਰਾ ਨਾਮ ਲਖਵਿੰਦਰ ਸਿੰਘ ਗਿੱਲ ਆ। ਸਾਡੀ ਇੱਕ NGO ਜਿਹਦਾ ਨਾਮ ਆ ਪੰਜਾਬੀ ਪੇਰੈਂਟਸ ਐਸੋਸੀਏਸ਼ਨ। ਸਾਨੂੰ 1 ਸਾਲ ਹੋ ਗਿਆ ਸਕੂਲਾਂ ਦੀ ਲੜਾਈ ਲੜਦੇ ਹਾਂ ਕਿ ਪ੍ਰਾਈਵੇਟ ਸਕੂਲਾਂ ਦੇ ਖਿਲਾਫ, ਕਿ ਉਹ readmission, building fund, annual charge ਹਰ ਸਾਲ ਕਿਉਂ ਲੈਂਦੇ ਆ। ਅਸੀਂ ਅੱਜ ਆ ਸਰਕਾਰੀ ਸਕੂਲ ਭਰਾੜੀਵਾਲ ਦੇ ਵਿੱਚ ਆਏ ਆ, ਇਹਦੀ ਹਾਲਤ ਦੇਖੀ ਆ। ਅਸੀਂ ਸਰਕਾਰ ਕੋਲੋਂ ਵੀ ਆਹੀ ਮੰਗ ਕਰ ਰਹੇ ਹਾਂ ਕਿ ਸਰਕਾਰੀ ਸਕੂਲਾਂ ਦਾ ਪੱਧਰ ਇੰਨਾ ਕੁ ਜ਼ਿਆਦਾ ਉੱਚਾ ਚੁੱਕ ਦਿੱਤਾ ਜਾਵੇ ਕਿ ਲੋਕ ਪ੍ਰਾਈਵੇਟ ਸਕੂਲਾਂ ਵੱਲ ਨੂੰ ਧਿਆਨ ਹੀ ਨਾ ਦੇਣ। ਇਸ ਕਰਕੇ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਖਾਸ ਤੌਰ ਤੇ ਇਸ ਭਰਾੜੀਵਾਲ ਸਕੂਲ ਦੀ ਕਿ ਜੋ ਇਹਨਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ।
ਦੀਪਕ ਚੱਢਾ ਬੋਲ ਰਿਹਾ। ਸਾਡੇ ਮੈਨੀਫੈਸਟੋ ਦੇ ਵਿੱਚ ਵੀ ਐਸਾ ਲਿਖਿਆ ਹੈ, ਜਦੋਂ ਸਾਡੀ ਸਰਕਾਰ ਆਏਗੀ, ਸਾਰਿਆਂ ਨਾਲੋਂ ਪਹਿਲੋਂ ਅਸੀਂ ਐਸੇ ਸਕੂਲਾਂ ਦਾ ਮੁੱਦਾ ਜਿਹੜਾ ਚੁੱਕਿਆ ਹੋਇਆ, ਅਸੀਂ ਉਸ ਜਲਦ ਤੋਂ ਜਲਦ ਪੂਰਾ ਅਸੀਂ ਕਰਾਂਗੇ ਜ਼ਰੂਰ।
ਅੰਮ੍ਰਿਤਸਰ ਤੋਂ ਕੈਮਰਾਮੈਨ ਸ਼ੁਭਮ ਸ਼ਰਮਾ।